Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, Sat Sri ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨਕੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਕਹਿੰਦੇ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਨੀਤੀ ਸੀ ਪੰਜਾਬ ਸਰਕਾਰ ਦੀ ਜਿਹੜੀ, ਉਹ ਠੁੱਸ ਹੋ ਗਈ ਆ ਤੇ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਕਿਸੇ ਕਿਸਮ ਦੀ ਕੋਈ ਇਸ ਤਰ੍ਹਾਂ ਦੀ ਲੈਂਡ ਪੂਲਿੰਗ ਨਹੀਂ ਹੋਏਗੀ। ਹਾਈ ਕੋਰਟ ਨੇ ਕੀ ਕਿਹਾ?
Thind ਸਾਹਿਬ, ਗੱਲ ਇਹ ਜੀ ਅਸਲ ਦੇ ਵਿੱਚ ਕਿ ਅੱਜ ਕਹਿ ਲਈਏ ਆਪਾਂ ਇਹ ਸ਼ਬਦ ਵਰਤ ਸਕਦੇ ਵੀ ਚਾਰ ਹਫ਼ਤੇ ਦਾ ਸਟੇ ਲੱਗ ਗਿਆ, ਚਾਰ ਹਫ਼ਤੇ ਦੇ ਵਾਸਤੇ ਇਹਨੂੰ ਰੋਕ ਦਿੱਤਾ ਗਿਆ। ਕਿਉਂਕਿ ਅੱਜ ਅਦਾਲਤ ਦੇ ਵਿੱਚ ਸੁਣਵਾਈ ਸੀ, ਆਪਾਂ ਕੱਲ੍ਹ ਗੱਲ ਕੀਤੀ ਸੀ ਜਿਵੇਂ, ਉਹਦੇ ਵਿੱਚ ਅੱਜ ਅਦਾਲਤ ਦੇ ਵੱਲੋਂ ਅਗਲੀ ਸੁਣਵਾਈ ਕੀਤੀ ਗਈ ਆ।
ਅੱਛਾ ਜੀ।
ਇਹਦੇ ਵਿੱਚ ਵੱਖ-ਵੱਖ ਪਹਿਲੂਆਂ ਦੇ ਉੱਤੇ ਵਿਚਾਰ ਕੀਤੇ ਗਏ ਆ, ਕਿਉਂਕਿ ਜਿਨ੍ਹਾਂ ਨੇ ਪਟੀਸ਼ਨ ਪਾਈ ਆ ਉਹਨਾਂ ਨੇ ਵੱਖ-ਵੱਖ ਨੁਕਤੇ ਦੱਸੇ ਆ ਵੀ ਭਾਈ ਇਹਦਾ ਆਹ ਨੁਕਸਾਨ ਆ, ਆਹ ਨੁਕਸਾਨ ਆ, ਆਹ ਨੁਕਸਾਨ ਆ, ਤੇ ਅਦਾਲਤ ਨੇ ਉਹਨਾਂ ਵਿਸ਼ਿਆਂ ਦੇ ਉੱਤੇ, ਉਹਨਾਂ ਨੁਕਤਿਆਂ ਦੇ ਉੱਤੇ ਚਰਚਾ ਕੀਤੀ ਆ। ਅੱਜ ਇਸ ਵਿਸ਼ੇ ਦੇ ਉੱਤੇ ਗੱਲ ਪਹੁੰਚੀ ਕਿ ਚਾਰ ਹਫ਼ਤੇ ਦੇ ਵਾਸਤੇ ਇਸ ਪਾਲਿਸੀ ਦੇ ਉੱਤੇ ਰੋਕ ਲਾਈ ਜਾਂਦੀ ਆ। ਤੇ ਅਗਲੀ ਗੱਲ ਇਹ ਆ ਵੀ ਪਟੀਸ਼ਨ ਕਰਤਾ ਵਕੀਲ ਆ ਜਿਹੜੇ ਚਰਨਪਾਲ ਸਿੰਘ ਬਾਗੜੀ, ਉਹਨਾਂ ਨੇ ਅਦਾਲਤ ਦੇ ਬਾਹਰ ਮੀਡੀਆ ਨੂੰ ਗੱਲ ਕਹੀ ਆ ਕਿ ਇਹ ਜਿਹੜੀ ਪਟੀਸ਼ਨ ਆ ਇਹ ਲੁਧਿਆਣਾ ਦੇ ਰਹਿਣ ਵਾਲੇ ਗੁਰਦੀਪ ਸਿੰਘ ਦੇ ਵੱਲੋਂ ਦਾਇਰ ਕਰਵਾਈ ਗਈ ਸੀਗੀ। ਤੇ ਵਕੀਲਾਂ ਨੇ ਇਹ ਗੱਲ ਕਹੀ ਅੰਦਰ ਕਿ ਦੇਖੋ, ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਆ, ਉੱਨੀ ਸੌ ਸੰਤਾਲੀ ਦੀ ਵੰਡ ਆ, ਉਹ ਜਦੋਂ ਦੇਸ਼ ਦੀ ਵੰਡ ਹੋਈ ਆ ਉਦੋਂ ਵੀ ਕਿਸਾਨ ਦਾ ਬੜਾ ਨੁਕਸਾਨ ਹੋਇਆ। ਕਈਆਂ ਨੂੰ ਤਾਂ ਹਾਲੇ ਤੱਕ ਕੁਝ ਮਿਲਿਆ ਹੀ ਨਹੀਂ। ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਕਈ ਲੋਕਾਂ ਨੂੰ ਹਾਲੇ ਤੱਕ ਪਲਾਟ ਨਹੀਂ ਮਿਲੇ। ਤੇ ਅਦਾਲਤ ਨੇ ਅੱਜ ਇਹ ਗੱਲ ਪੁੱਛੀ ਸਰਕਾਰ ਨੂੰ ਵੀ ਪੈਂਹਠ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਉਹ ਲੈਂਡ ਪੂਲਿੰਗ ਦੇ ਤਹਿਤ ਤੁਸੀਂ ਲੈ ਲਈ, ਤਾਂ ਇਹ ਦੱਸੋ ਵੀ ਜਿਹੜਾ ਇੱਥੇ ਅੰਨ ਬੀਜਿਆ ਜਾਣਾ ਉਸ ਅੰਨ ਦਾ ਕੀ ਹੋਊਗਾ, ਅਨਾਜ ਦਾ ਕੀ ਬਣੂਗਾ, ਇੱਥੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦਾ ਕੀ ਬਣੂਗਾ। ਯਾਨੀ ਕਿ ਦੋ ਮੁੱਖ ਨੁਕਤੇ ਅੱਜ ਅਦਾਲਤ ਨੇ ਚੁੱਕੇ ਆ। ਇਹ ਗੱਲ ਕਹੀ ਹੈ ਕਿ ਇਸ ਪਾਲਿਸੀ ਦੇ ਰਾਹੀਂ ਐਨਵਾਇਰਮੈਂਟਲ ਅਸੈਸਮੈਂਟ ਸਟੱਡੀ ਕਰਵਾਈ ਗਈ ਹੈ ਕਿ ਨਹੀਂ ਕਰਵਾਈ ਗਈ। ਦੂਜਾ ਇਹ ਦੱਸੋ ਵੀ ਜਿਹੜੇ ਜ਼ਮੀਨ ਤੋਂ ਸੱਖਣੇ ਆ ਮਜ਼ਦੂਰ ਤੇ ਜ਼ਮੀਨ ਦੇ ਉੱਤੇ ਨਿਰਭਰ ਕਰਨ ਵਾਲੇ ਲੋਕ ਆ, ਇਹਨਾਂ ਦੇ ਮੁੜ ਵਸੇਬੇ ਵਾਸਤੇ, ਇਹਨਾਂ ਦੇ ਮੁੜ ਰੁਜ਼ਗਾਰ ਦੇ ਵਾਸਤੇ ਤੁਸੀਂ ਪ੍ਰਬੰਧ ਕੀ ਕੀਤਾ ਹੈਗਾ। ਸੋ ਚਾਰ ਹਫ਼ਤੇ ਵਾਸਤੇ ਰੋਕ ਲਾ ਦਿੱਤੀ ਗਈ ਆ ਤੇ ਚਾਰਾਂ ਹਫ਼ਤਿਆਂ ਦੇ ਵਿੱਚ ਪੰਜਾਬ ਦੀ ਸਰਕਾਰ ਕੀ ਉੱਤਰ ਪੇਸ਼ ਕਰਦੀ ਸਮਾਂ ਦੱਸੂਗਾ ਜੀ।
ਸੋ ਇਹ ਟੈਂਪਰੇਰੀ ਇੰਜੰਕਸ਼ਨ ਹੈ, ਪੱਕੇ ਤੌਰ ਤੇ ਉਹਨਾਂ ਨੇ ਰੋਕ ਨਹੀਂ ਲਾਈ।
ਹਾਂ ਬਿਲਕੁਲ ਜੀ, ਇਹ ਟੈਂਪਰੇਰੀ ਆ ਜੀ, ਇਹ ਚਾਰ ਹਫ਼ਤੇ ਵਾਸਤੇ, ਇਹਨੂੰ ਆਪਾਂ ਸਟੇ ਕਹਿ ਦਿੰਦੇ ਆ ਵੀ ਚਾਰ ਹਫ਼ਤੇ ਦਾ ਸਟੇ ਲੈ ਲਿਆ ਗਿਆ ਜੀ।
ਇਹ ਸਟੇ ਦੀ ਅਪੀਲ ਕਰ ਸਕਦੀ ਹੈ ਸਰਕਾਰ ਸੁਪਰੀਮ ਕੋਰਟ 'ਚ?
ਨਹੀਂ ਜੀ ਨਹੀਂ, ਕਿਉਂਕਿ ਸਰਕਾਰ ਨੇ ਇਹ ਗੱਲ ਕਹੀ ਹੈ ਨਾ, ਸਰਕਾਰ ਨੂੰ ਇਹ ਗੱਲ ਕਹਿ ਦਿੱਤੀ ਗਈ ਆ ਕਿ ਤੁਸੀਂ ਚਾਰ ਹਫ਼ਤੇ ਦੇ ਵਿੱਚ ਵਿੱਚ ਇਹ ਜਿਹੜੇ ਤੁਹਾਨੂੰ ਅਸੀਂ ਨੁਕਤੇ ਪੁੱਛੇ ਆ ਇਹਦੇ ਬਾਰੇ ਮੁਕੰਮਲ ਉੱਤਰ ਦਿਓ। ਸਰਕਾਰ ਨੇ ਕੱਲ੍ਹ ਇਹ ਗੱਲ ਕਹੀ ਸੀ ਵਕੀਲ ਨੇ ਵੀ ਹਾਲੇ ਕਿਹੜਾ ਅਸੀਂ ਜ਼ਮੀਨ ਅਕਵਾਇਰ ਕਰਨੀ ਸ਼ੁਰੂ ਕੀਤੀ ਆ, ਹਾਲੇ ਤਾਂ ਪਾਲਿਸੀ ਹੀ ਬਣੀ ਆ, ਉਸ ਪਾਲਿਸੀ ਦੇ ਵਿੱਚ ਅਜੇ ਨੁਕਸ ਕੱਢੇ ਗਏ ਆ, ਸੋ ਉੱਤਰ ਦੇਣਾ ਪਊਗਾ। ਇਹ ਚਾਰ ਹਫ਼ਤਿਆਂ ਦੇ ਵਿੱਚ ਸਰਕਾਰ ਆ ਜਿਹੜੀ ਉਹ ਅਪੀਲ ਨਹੀਂ ਕਰ ਸਕਦੀ ਕਿ ਇਹਨਾਂ ਨੂੰ ਉੱਤਰ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਦੇਣਾ ਪਊਗਾ ਜੀ।
ਇੱਕ ਹੋਰ ਖਬਰ ਹੈ ਜਿਹੜੀ ਕਿ ਅਮਨ ਅਰੋੜਾ ਨੇ ਬਿਆਨ ਦਿੱਤਾ ਕਿ ਅਗਲੀ ਸਰਕਾਰ ਅਸੀਂ ਸਿਰਫ ਤੇ ਸਿਰਫ ਮਾਲਵੇ ਦੇ ਵਿੱਚੋਂ ਹੀ ਬਣਾ ਲੈਣੀ ਹੈ। ਮਾਲਵੇ 'ਚ ਇੰਨੀਆਂ ਸੀਟਾਂ ਹੈਗੀਆਂ ਜੀ ਇੱਕ ਸੌ ਸਤਾਰਾਂ ਸੀਟਾਂ 'ਚੋਂ?
ਦੇਖੋ ਜੀ, ਮਾਲਵੇ ਦੇ ਵਿੱਚ ਸੀਟਾਂ ਤਾਂ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ, ਕਿਉਂਕਿ ਮਾਲਵਾ ਵੈਸੇ ਵੀ ਖੇਤਰਫਲ ਦੇ ਪੱਖੋਂ ਸਭ ਤੋਂ ਵੱਡਾ। ਪਰ ਗੱਲ ਇਹ ਕਿ ਇਹ ਨਾ ਮੇਰਾ ਖਿਆਲ ਆ ਵੀ ਵੇਲੇ ਤੋਂ ਪਹਿਲਾਂ ਦੀ ਗੱਲ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ। ਇਹ ਸਮੇਂ ਨੇ ਬਹੁਤ ਕੁਝ ਬਿਆਨ ਕਰਨਾ ਜੀ। ਮੈਂ ਨਹੀਂ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਨਹੀਂ, ਨਾ ਮੈਂ ਇਹ ਅੰਨੀ ਭਗਤੀ ਰੱਖਾਂ ਵੀ ਭਾਈ ਬਣ ਹੀ ਜਾਣੀ ਆ। ਇਹ ਪੰਜਾਬ ਦੇ ਲੋਕਾਂ ਦੇ ਉੱਤੇ ਨਿਰਭਰ ਕਰਦਾ। ਫਰੀਦਕੋਟ ਦੇ ਵਿੱਚ ਕਿਸੇ ਨੇ ਸੋਚਿਆ ਥੋੜੀ ਸੀ ਵੀ ਕਰਮਜੀਤ ਅਨਮੋਲ ਹਾਰ ਜੂ ਤੇ ਸਰਬਜੀਤ ਸਿੰਘ ਖਾਲਸਾ ਜਿੱਤ ਜੂ। ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੀ ਤਸਵੀਰ ਬਦਲੀ ਆ। ਅੰਮ੍ਰਿਤਪਾਲ ਸਿੰਘ ਹੋਰੀ ਜਿੱਤ ਜਾਣਗੇ, ਕਦੇ ਕਿਸੇ ਨੇ ਸੋਚਿਆ ਥੋੜੀ ਸੀ। ਦੋ ਹਫ਼ਤੇ ਦੇ ਵਿੱਚ ਵਿੱਚ ਸਾਰੀ ਤਸਵੀਰ ਬਦਲੀ ਆ। ਸੋ ਕਹਿਣ ਦਾ ਭਾਵ ਹੈ ਜੀ ਕਿ ਡੇਢ ਸਾਲ ਪਹਿਲਾਂ ਕੋਈ ਵੀ ਅੰਦਾਜ਼ਾ ਲੱਗੇ, ਉਹ ਜ਼ਰੂਰੀ ਨਹੀਂ ਗਾ ਵੀ ਸਹੀ ਸਾਬਤ ਹੋਵੇ। ਅਮਨ ਅਰੋੜਾ ਨੇ ਇਹ ਗੱਲ ਕਹੀ ਹੈ ਵੀ ਸਾਡੀ ਸਰਕਾਰ ਦੇ ਬੜੇ ਚੰਗੇ ਕੰਮ ਕੀਤੇ ਆ। ਚੰਗੇ ਕੰਮ ਕਰਨ ਕਰਕੇ ਕਹਿੰਦੇ ਜੀ ਉਨਾਹਠ ਸੀਟਾਂ ਤਾਂ ਸਾਡੀਆਂ ਵੱਟ ਦੇ ਉੱਤੇ ਮਾਲਵੇ ਦੇ ਵਿੱਚੋਂ ਪਈਆਂ, ਮਾਲਵੇ ਦੇ ਵਿੱਚ ਵੀ ਅਸੀਂ ਜਿੱਤ ਹਾਸਲ ਕਰ ਲੈਣੀ ਆ। ਹੁਣ ਤੁਸੀਂ ਦੂਜਾ ਪਾਸਾ ਦੇਖ ਲਓ, ਸੁੱਚਾ ਸਿੰਘ ਲੰਗਾਹ ਨੇ ਅੱਜ ਇਹ ਗੱਲ ਕਹੀ ਹੈ ਵੀ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣ ਜਾਣੀ ਆ। ਇਧਰੋਂ ਹੁਣ ਜਿਹੜੇ ਆ ਅਸ਼ਵਨੀ ਸ਼ਰਮਾ, ਜਿਹੜੇ ਕਿ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਆ, ਉਹ ਕਹਿੰਦੇ ਜੀ ਸਰਕਾਰ ਸਾਡੀ ਬਣਨੀ, ਸਾਨੂੰ ਪਿਆਰ ਬੜਾ ਮਿਲ ਰਿਹਾ। ਕਾਂਗਰਸੀ ਇਹ ਗੱਲ ਕਹਿੰਦੇ ਕਿ ਸਤਾਈ ਦੇ ਵਿੱਚ ਕ੍ਰਾਂਤੀ ਆਉਣੀ ਆ, ਸਾਡੇ ਪੱਖ ਦੇ ਵਿੱਚ ਸਾਰਾ ਮਾਹੌਲ ਆ। ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਚਾਰ ਸਰਕਾਰਾਂ ਇਕੱਠੀਆਂ ਬਣਨ ਤੇ ਸਵਾ ਸਵਾ ਸਾਲ ਵਾਸਤੇ ਬਣੇ ਸਰਕਾਰ। ਬਣਨੀ ਤਾਂ ਕਿਸੇ ਇੱਕ ਦੀ ਆ, ਜੇਕਰ ਬਹੁਮਤ ਮਿਲ ਗਿਆ। ਸੋ ਸਮਾਂ ਦੱਸੂਗਾ ਕੀ ਬਣਦਾ, ਪਰ ਸਾਰੇ ਇਸ ਵੇਲੇ ਬੜਕਾ ਮਾਰ ਰਹੇ।
ਸੁਖਬੀਰ ਸਿੰਘ ਬਾਦਲ ਨੇ ਰੁੱਸਿਆਂ ਨੂੰ, ਰੁੱਸੇ ਹੋਏ ਅਕਾਲੀਆਂ ਨੂੰ ਮਨਾਉਣ ਲਈ ਕੀ ਕੀ ਯਤਨ ਕੀਤਾ ਜੀ?
ਦੇਖੋ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਇਹ ਗੱਲ ਕਹੀ ਆ ਕਿ ਬੀਤੇ ਵੇਲੇ ਦੇ ਵਿੱਚ ਮੇਰੇ ਕੋਲੋਂ ਕਈ ਗਲਤੀਆਂ ਹੋਈਆਂ ਹੋਣੀਆਂ, ਮੈਂ ਉਹਨਾਂ ਦੇ ਲਈ ਰੁੱਸਿਆਂ ਦੇ ਕੋਲੋਂ ਮਾਫੀ ਮੰਗਦਾ ਹਾਂ। ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ ਤੁਸੀਂ ਆਓ, ਆਪਾਂ ਨੂੰ ਜਥੇਦਾਰ ਸਾਹਿਬ ਦੇ ਕਹੇ ਮੁਤਾਬਕ ਇੱਕ ਹੋਣਾ ਚਾਹੀਦਾ। ਲੰਘੇ ਕੱਲ ਜਦੋਂ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਧਾਰਮਿਕ ਸਜ਼ਾ ਲਾਈ ਸੀਗੀ, ਧਾਰਮਿਕ ਸੇਵਾ ਲਾਈ ਆਪਾਂ ਸ਼ਬਦ ਵਰਤ ਲੈਂਦੇ ਆ, ਉਸ ਵੇਲੇ ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹੀ ਸੀ ਵੀ ਭਾਈ ਆਪੋ ਆਪਣੇ ਭਾਂਡੇ ਇਕੱਠੇ ਕਰਕੇ ਸਮੇਟ ਕੇ ਇੱਕ ਥਾਂ ਤੇ ਆਓ। ਜਦੋਂ ਅਕਾਲੀ ਆਗੂਆਂ ਨੂੰ ਧਾਰਮਿਕ ਸੇਵਾ ਲਾਈ ਗਈ ਸੀ, ਉਸ ਵੇਲੇ ਜਥੇਦਾਰ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਤੁਸੀਂ ਇੱਕ ਹੋਵੋ। ਉਹ ਕਹਿੰਦੇ ਵੀ ਕੋਈ ਵੀ ਧਿਰ, ਇਹ ਬੜੀ ਮਹੱਤਵਪੂਰਨ ਗੱਲ ਆ, ਉਹ ਕਹਿੰਦੇ ਕੋਈ ਵੀ ਧਿਰ, ਕੋਈ ਵੀ ਜਥੇਬੰਦੀ, ਕੋਈ ਵੀ ਧੜਾ ਇਸ ਗੱਲ ਦਾ ਦਾਅਵਾ ਨਾ ਕਰੇ ਕਿ ਸਾਨੂੰ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ। ਹੁਣ ਇਸ ਗੱਲ ਦੇ ਦੋਵਾਂ ਅਕਾਲੀ ਦਲਾਂ ਨੇ ਵੱਖੋ ਵੱਖਰੇ ਅਰਥ ਕੱਢੇ ਆ। ਸੁਖਬੀਰ ਸਿੰਘ ਬਾਦਲ ਹੋਰੀ ਇਹ ਗੱਲ ਕਹਿੰਦੇ ਵੀ ਦੇਖੋ ਤੁਹਾਨੂੰ ਬਿਲਕੁਲ ਸੁਨੇਹਾ ਮਿਲ ਗਿਆ ਵੀ ਕੋਈ ਵੀ ਦਾਅਵਾ ਨਾ ਕਰੇ ਜੀ ਕਿ ਅਕਾਲ ਤਖਤ ਸਾਹਿਬ ਦੀ ਸਾਨੂੰ ਸਰਪ੍ਰਸਤੀ ਹੈ। ਜਥੇਦਾਰ ਸਾਹਿਬ ਨੇ ਕਿਹਾ ਜੀ ਇਕੱਠੇ ਹੋਵੋ, ਤੇ ਮੈਂ ਮਾਫੀ ਮੰਗਦਾ ਜੇਕਰ ਬੀਤੇ ਦੇ ਕੋਲੋਂ ਮੇਰੇ ਕੋਲੋਂ ਗਲਤੀ ਹੋਈ ਆ ਤੇ ਮੈਂ ਭਾਈ ਰੁੱਸਿਆਂ ਦੇ ਕੋਲੋਂ ਮਾਫੀ ਮੰਗਦਾ, ਆਜੋ ਆਪਾਂ ਇਕੱਠੇ ਹੋਈਏ। ਜਿਹੜੀ ਪੰਜ ਮੈਂਬਰੀ ਕਮੇਟੀ ਉਹਦੇ ਆਗੂ ਇਹ ਗੱਲ ਕਹਿੰਦੇ ਆ ਵੀ ਦੇਖੋ ਜਥੇਦਾਰ ਸਾਹਿਬ ਨੇ ਬਿਲਕੁਲ ਸਹੀ ਕਿਹਾ, ਸਰਪ੍ਰਸਤੀ ਕਿਸੇ ਦੀ ਨਹੀਂ ਗੀ, ਤੁਸੀਂ ਸੋਚਦੇ ਵੀ ਸਾਡੀ ਸਰਪ੍ਰਸਤੀ ਆ, ਉਹ ਆਪਦੀ ਗੱਲ ਕਹੀ ਜਾਂਦੇ ਆ, ਇੱਧਰ ਆਪਣੀ ਗੱਲ ਚੱਲ ਰਹੀ ਹੈ ਜੀ।
ਅੱਛਾ, ਗੀਤਾਂ ਦੇ ਵਿੱਚ ਮਾੜੀ ਲੁੱਚੀ ਸ਼ਬਦਾਵਲੀ ਵਰਤਣ ਕਰਕੇ ਲੀਗਲ ਨੋਟਿਸ ਕਿਹਨੂੰ ਕਿਹਨੂੰ ਗਿਆ ਜੀ?
ਚਲੋ ਸਰ, ਗੱਲ ਇਹ ਕਿ ਅਸਲ ਦੇ ਵਿੱਚ ਨਾ ਪੰਜਾਬੀਆਂ ਦੇ ਨਾਲ ਨਾ ਕੋਈ ਧੱਕਾ ਨਹੀਂ ਕਰ ਰਿਹਾ ਜੀ। ਪੰਜਾਬੀ ਗੁਸਤਾਖੀ ਮਾਫ, ਕਿਸੇ ਨੂੰ ਗੱਲ ਕੌੜੀ ਨਾ ਲੱਗੇ। ਬਹੁਤ ਕੁਝ ਜੋ ਪੰਜਾਬ ਦੇ ਵਿੱਚ ਹੋ ਰਿਹਾ ਨਾ, ਜਿਵੇਂ ਕਿ ਬੰਦਾ ਬੰਦੇ ਨੂੰ ਮਾਰੀ ਜਾਂਦਾ, ਲੁੱਚੇ ਗਾਣੇ ਸੁਣੀ ਜਾਂਦੇ ਆ, ਗੰਦੀਆਂ ਮੰਦੀਆਂ ਗੱਲਾਂ ਕਰੀ ਜਾਂਦੇ ਆ, ਸੋਸ਼ਲ ਮੀਡੀਆ ਦੇ ਉੱਤੇ ਗਾਹ ਪਾਇਆ ਹੋਇਆ ਵੀ ਗੰਦ ਪਾਇਆ ਪਾ ਗਾਲਾਂ ਕੱਢਣ ਦੇ ਵਿੱਚ, ਪੰਜਾਬੀਆਂ ਨਾਲ ਕੋਈ ਧੱਕਾ ਥੋੜੀ ਕਰ ਰਿਹਾ। ਇਹਦਾ ਮਤਲਬ ਇਹ ਕਿ ਪੰਜਾਬੀ ਲਾਇਕ ਹੈ ਇਸ, ਕਿਉਂਕਿ ਬੌਧਿਕ ਪੱਧਰ ਦੇ ਉੱਤੇ ਕੰਗਾਲ ਹੋਈ ਜਾਂਦੇ ਅਸੀਂ, ਇਹਦਾ ਮਤਲਬ ਤਾਂ ਇਹ ਹੋਇਆ। ਤੁਸੀਂ ਦੇਖੋ ਵੀ ਇਸ ਵੇਲੇ ਮੈਂ ਬਹੁਤ ਲੰਮਾ ਸਮਾਂ ਲਿਖਿਆ ਜੀ ਗੀਤਾਂ ਦੇ, ਮਾੜੇ ਗੀਤਾਂ ਦੇ ਖਿਲਾਫ ਵੀ, ਹਥਿਆਰਾਂ ਵਾਲੇ ਗੀਤਾਂ ਦੇ ਖਿਲਾਫ ਵੀ, ਨਸ਼ਿਆਂ ਵਾਲੇ ਗੀਤਾਂ ਦੇ ਖਿਲਾਫ ਵੀ, ਪਰ ਪੰਜਾਬੀ ਤਾਂ ਥਿੰਦ ਸਾਹਿਬ ਉਹਨੂੰ ਸ਼ਾਬਾਸ਼ੇ ਬਹੁਤ ਦਿੰਦੇ ਆ। ਜਿਹੜਾ ਗੰਦਮੰਦ ਗਾਉਂਦਾ ਥੱਲੇ ਉਹਨਾਂ ਨੇ ਕਦੇ ਟਿੱਪਣੀਆਂ ਪੜ੍ਹ ਕੇ ਦੇਖੋ, ਫਿਰ ਇਉਂ ਲੱਗਣ ਲੱਗ ਜਾਂਦਾ ਵੀ ਯਾਰ ਹੋ ਸਕਦਾ ਮੇਰਾ ਬੌਧਿਕ ਪੱਧਰ ਹੀ ਨਹੀਂ ਉੱਚਾ ਹੋਇਆ, ਸਾਡਾ ਪੰਜਾਬੀ ਸਮਾਜ ਦਾ ਤਾਂ ਬੌਧਿਕ ਪੱਧਰ ਹੀ ਬੜਾ ਉੱਚਾ ਹੋ ਗਿਆ।
ਪਰ ਇਹ ਨੋਟਿਸ Karan Aujla ਨੂੰ ਗਿਆ?
ਨੋਟਿਸ Karan Aujla ਦਾ ਤੇ Honey Singh ਦਾ ਲਿਆ ਗਿਆ। ਪੰਜਾਬ ਮਹਿਲਾ ਰਾਜ ਜਿਹੜੀ ਪੰਜਾਬ ਰਾਜ ਮਹਿਲਾ ਕਮਿਸ਼ਨ ਆ, ਜਿਹਦੇ ਚੇਅਰਪਰਸਨ ਹੈਗੇ ਜੀ ਰਾਜ ਲਾਲੀ ਗਿੱਲ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੇ ਗੀਤ ਐਮ ਐਫ ਗੱਭਰੂ ਜਿਹੜਾ ਕਿ Karan Aujla ਦਾ, ਯੋਜੋ Honey Singh ਦਾ ਗੀਤ ਮਿਲੇਨੀਅਰ, ਇਹਦੇ ਵਿੱਚ ਔਰਤਾਂ ਵਾਸਤੇ ਵਰਤੀ ਗਈ ਇਤਰਾਜ਼ਯੋਗ ਸ਼ਬਦਾਵਲੀ ਦਾ ਨੋਟ ਲਿਆ। ਇਹ ਗੱਲ ਕਹੀ ਗਈ ਆ ਕਿ ਡੀਜੀਪੀ ਤੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਦੋਵੇਂ ਗਾਇਕਾਂ ਨੂੰ ਪੱਤਰ ਲਿਖ ਕੇ ਇਹਦੇ ਬਾਰੇ ਉੱਤਰ ਲੈਣ, ਤੇ ਗਿਆਰਾਂ ਅਗਸਤ ਨੂੰ ਦੋਵਾਂ ਗਵੱਈਆਂ ਨੂੰ ਬੁਲਾਇਆ ਗਿਆ। ਮਹਿਲਾ ਕਮਿਸ਼ਨ ਨੇ ਸੱਦਿਆ ਵੀ ਇਹਦੇ ਬਾਰੇ ਆ ਕੇ ਉੱਤਰ ਦਿਓ। ਹੁਣ ਜਾਂਦੇ ਕਿ ਨਹੀਂ ਜਾਂਦੇ ਇਹਦੇ ਬਾਰੇ ਨਹੀਂ ਪਤਾ ਜੀ।
ਹੂੰ ਹੂੰ ਸਿਰਫ ਇਹਨਾਂ ਦੋਨਾਂ ਗੀਤਾਂ ਤੇ ਹੀ, ਐਮ ਐਫ ਗੱਭਰੂ ਤੇ ਦੂਸਰਾ ਤੁਸੀਂ ਦੱਸਿਆ, ਜਾਂ ਹੋਰ ਵੀ ਗੀਤਾਂ ਬਾਰੇ?
ਹਾਂਜੀ ਹਾਂਜੀ, ਇਹਨਾਂ ਦੋਵਾਂ ਗੀਤਾਂ ਦਾ ਵਿੱਚ ਨਹੀਂ ਜੀ ਨਹੀਂ, ਦੇਖੋ ਸਮੇਂ-ਸਮੇਂ ਦੇ ਉੱਤੇ ਗੀਤ ਤਾਂ ਬਹੁਤ ਸਾਰੇ ਆਏ ਆ, ਪਰ ਗੱਲ ਇਹ ਜੀ ਕਿ ਇਹ ਜਿਹੜੇ ਦੋ ਗੀਤ ਆ ਜਿਹੜੇ ਕਿ ਵਰਤਮਾਨ ਦੇ ਵਿੱਚ ਜਵਾਨੀ ਦੇ ਮੂੰਹ ਦੇ ਉੱਤੇ ਚੜ੍ਹੇ ਆ, ਇਹਨਾਂ ਦੀ ਗੱਲ ਉਹਨਾਂ ਨੇ ਕੀਤੀ ਆ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਲੋਕ ਜਿਵੇਂ ਨਾ ਉਹਨੇ ਐਮ ਐਫ ਗੱਭਰੂ ਆਖਿਆ, ਚਲੋ ਮੈਂ ਤਾਂ ਉਵੇਂ ਆਪਾਂ ਐਕਸਪਲੇਨ ਕਰਨਾ ਹੀ ਨਹੀਂ ਕਦੇ ਜ਼ਿੰਦਗੀ ਦੇ ਵਿੱਚ। ਲੋਕ ਜਵਾਨੀ ਤਾਂ ਗਾਈ ਜਾਂਦੀ ਹੈ ਜੀ ਕਿ ਭਾਈ ਮੈਂ ਐਮ ਐਫ ਗੱਭਰੂ ਆ, ਮੈਂ ਤਾਂ ਐਂ ਹਾਂ, ਉਹ ਤਾਂ ਲੋਕ ਪਤਾ ਨਹੀਂ ਕੀ ਚੰਡੀ ਚੜੀ ਹੈ। ਮੈਂ ਤਾਂ ਹੈਰਾਨ ਹੁੰਨਾ ਵੀ ਬੌਧਿਕ ਪੱਧਰ ਕਿੱਥੇ ਗਿਆ।
ਹੂੰ ਹੂੰ ਸੋ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੀ ਸਜ਼ਾ ਭੁਗਤ ਲਈ ਜੀ?
ਹਾਂ ਬਿਲਕੁਲ ਜੀ, ਅੱਜ ਉਹਨਾਂ ਦੇ ਵੱਲੋਂ ਆਪਣੀ ਸਜ਼ਾ ਜਿਹੜੀ ਆ, ਸੇਵਾ ਜਿਹੜੀ ਆ, ਉਹਦੀ ਸ਼ੁਰੂਆਤ ਕਰ ਦਿੱਤੀ ਗਈ ਆ। ਅੱਜ ਦਿੱਲੀ ਦੇ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਰਜੋਤ ਸਿੰਘ ਬੈਂਸ, ਇੱਥੇ ਇਹਨਾਂ ਨੇ ਜੋੜੇ ਸਾਫ਼ ਕਰਨ ਦੀ ਸੇਵਾ ਨੂੰ ਨਿਭਾਇਆ। ਲੰਘੇ ਕੱਲ ਆਪਾਂ ਜਾਣਦੇ ਕਿ ਇਹਨਾਂ ਨੂੰ ਧਾਰਮਿਕ ਸੇਵਾ ਲਾਈ ਗਈ ਸੀ। ਕੱਲ੍ਹ ਹੀ ਹਰਜੋਤ ਸਿੰਘ ਬੈਂਸ ਹੋਰੀਂ ਜਿਹੜੇ ਉਹ ਦਰਬਾਰ ਸਾਹਿਬ ਤੋਂ ਗੁਰੂ ਕੇ ਮਹਿਲ ਤੱਕ ਪੈਦਲ ਗਏ ਸੀਗੇ, ਇੱਥੇ ਸਾਫ਼ ਸਫਾਈ ਕੀਤੀ ਹੈ। ਫਿਰ ਗੁਰਦੁਆਰਾ ਕੋਠਾ ਸਾਹਿਬ ਦੇ ਵਿੱਚ ਪਹੁੰਚਣ ਤੋਂ ਸੌ ਮੀਟਰ ਪਹਿਲਾਂ ਉਤਰ ਗਏ ਸੀ, ਗੁਰਦੁਆਰਾ ਸਾਹਿਬ ਤੱਕ ਪੈਦਲ ਗਏ ਆ, ਰਾਹ ਦੇ ਵਿੱਚ ਸਾਫ਼ ਸਫਾਈ ਵੀ ਕੀਤੀ ਹੈ। ਫਿਰ ਗੁਰਦੁਆਰਾ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਪਹੁੰਚਣ ਤੋਂ ਸੌ ਮੀਟਰ ਪਹਿਲਾਂ ਉਤਰ ਗਏ ਸੀਗੇ ਤੇ ਸੜਕ ਦੀ ਸਫਾਈ ਕੀਤੀ ਹੈ। ਸੋ ਮਤਲਬ ਇਹ ਜੀ ਕਿ ਅੱਜ ਇਹ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਪਹੁੰਚੇ ਆ, ਅੱਜ ਇਹ ਦਿੱਲੀ ਦੇ ਵਿੱਚ ਸੀਗੇ ਜੀ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਲਈ ਫੇਰ ਯਤਨ ਕੀਤਾ ਗਿਆ, ਕਹਿੰਦੇ ਵੀ ਅਰਜ਼ੀ ਫਸ ਗਈ ਹੁਣ।
ਹਾਂ ਬਿਲਕੁਲ ਜੀ, ਆਪਾਂ ਫਸ ਗਈ ਅਰਜ਼ੀ ਹੀ ਕਹਿ ਸਕਦੇ ਹਾਂ। ਉਹਦਾ ਕਾਰਨ ਇਹ ਜੀ ਕਿ ਹਾਲੇ ਤੱਕ ਨਾ ਤਾਂ ਉਧਰਲਾ ਬੰਨਾ ਤੇ ਨਾ ਉਧਰਲਾ ਬੰਨਾ, ਨਾ ਤਾਂ ਇਹ ਗੱਲ ਆ ਵੀ ਭਾਈ ਇਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਹੋ ਗਈ ਤੇ ਨਾ ਇਹ ਗੱਲ ਆ ਵੀ ਭਾਈ ਜ਼ਮਾਨਤ ਮਿਲ ਗਈ। ਸੁਣਵਾਈ ਹੁੰਦੀ ਆ, ਤਰੀਕ ਅੱਗੇ ਪੈ ਜਾਂਦੀ, ਸੁਣਵਾਈ ਹੁੰਦੀ, ਤਰੀਕ ਅੱਗੇ ਪੈ ਜਾਂਦੀ ਆ। ਅੱਜ ਵੀ ਜ਼ਮਾਨਤ ਵਾਲੀ ਅਰਜ਼ੀ ਦੇ ਉੱਤੇ ਦੋ ਢਾਈ ਘੰਟੇ ਦੋਵਾਂ ਧਿਰਾਂ ਨੇ ਬਹਿਸ ਕੀਤੀ ਆ, ਫੈਸਲਾ ਕੋਈ ਨਹੀਂ ਹੋਇਆ ਤੇ ਕੱਲ੍ਹ ਨੂੰ ਸੁਣਵਾਈ ਫੇਰ ਹੋਣੀ ਹੈ ਜੀ।
ਹੁਣ ਭਾਵੇਂ ਲੈਂਡ ਪੂਲਿੰਗ ਦੇ ਉੱਤੇ ਤੁਸੀਂ ਕਹਿੰਦੇ ਹੋ ਕਿ ਟੈਂਪਰੇਰੀ ਤੌਰ ਤੇ ਚਾਰ ਹਫ਼ਤਿਆਂ ਲਈ ਸਟੇ ਦੇ ਦਿੱਤੀ ਗਈ ਆ, ਰੋਕ ਲਾ ਦਿੱਤੀ ਗਈ ਆ, ਪਰ ਜਿਹੜੇ ਅਕਾਲੀ ਦਲ ਨੇ ਆਪਣਾ ਪ੍ਰਚੰਡ ਪ੍ਰਚਾਰ ਸੀ ਜਿਹੜਾ ਉਹ ਚਾਲੂ ਰੱਖਣਾ ਜਾਂ ਉਹ ਵੀ ਉਹਨਾਂ ਨੇ ਰੋਕ ਲਿਆ ਉਨੀ ਦੇਰ ਲਈ? ਉਹਨਾਂ ਨੇ ਮੇਰਾ ਖਿਆਲ ਆ ਪਹਿਲੀ ਸਤੰਬਰ ਤੋਂ ਪੱਕਾ ਮੋਰਚਾ ਹੀ ਲਾਉਣਾ ਸੀ ਇਹਦੇ ਖਿਲਾਫ।
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਅਕਾਲੀ ਦਲ ਨੇ ਤਾਂ ਕਹਿਤਾ ਜੀ, ਕਹਿੰਦੇ ਜੀ ਅਸੀਂ ਇੱਕ ਸਤੰਬਰ ਤੋਂ ਆਪਦਾ ਪ੍ਰੋਗਰਾਮ ਜਾਰੀ ਰੱਖਾਂਗੇ, ਅਸੀਂ ਇੱਕ ਸਤੰਬਰ ਤੋਂ ਮੋਹਾਲੀ ਦੇ ਵਿੱਚ ਪੱਕਾ ਹੀ ਮੋਰਚਾ ਲਾ ਲੈਣਾ। ਉਹ ਕਹਿੰਦੇ ਜੀ ਕਿ ਜਿਹੜਾ ਇਸ ਵੇਲੇ ਅਸੀਂ ਜ਼ਮੀਨਾਂ ਦੇ ਲਈ ਲੜਨ ਵਾਲੇ ਆ, ਅਸੀਂ ਖੇਤਾਂ ਦੇ ਨਾਲ ਜੁੜੇ ਹੋਏ ਆ, ਅਸੀਂ ਤਾਂ ਖੇਤਾਂ ਵਾਲਿਆਂ ਦੇ ਪੱਖ ਦੇ ਵਿੱਚ ਹੀ ਖੜਾਂਗੇ, ਅਸੀਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹਾਂ, ਅਸੀਂ ਸਰਕਾਰ ਦੀਆਂ ਬੱਖੀ ਉਧੇੜ ਕੇ ਰੱਖ ਦਿਆਂਗੇ। ਸੋ ਅੱਜ ਸੁਖਬੀਰ ਸਿੰਘ ਬਾਦਲ ਨੇ ਕਿਹਾ ਜੀ ਕਿ ਅਸੀਂ ਤਾਂ ਪਹਿਲੀ ਸਤੰਬਰ ਤੋਂ ਤੇ ਮੋਹਾਲੀ ਦੇ ਵਿੱਚ ਪੱਕਾ ਮੋਰਚਾ ਲਾ ਲੈਣਾ। ਸੋ ਇਹ ਨਾ ਲੈਂਡ ਪੂਲਿੰਗ ਨੀਤੀ ਦੇ ਉੱਤੇ ਬੜਾ ਕੁਝ ਹੈਰਾਨੀਜਨਕ ਹੁੰਦਾ। ਤੁਸੀਂ ਦੇਖੋ ਵੀ ਜਦੋਂ ਇੱਕ ਸਾਲ ਤੋਂ ਵੱਧ ਸਮਾਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, ਉਦੋਂ ਸੀਗਾ ਜੀ ਬੀਜੇਪੀ ਤੋਂ ਜ਼ਮੀਨਾਂ ਬਚਾਉਣੀਆਂ, ਉਦੋਂ ਆਮ ਆਦਮੀ ਪਾਰਟੀ, ਕਾਂਗਰਸ ਸਾਰੇ ਕਹਿੰਦੇ ਸੀ ਵੀ ਕਿਸਾਨ ਬਚਾਓ, ਜ਼ਮੀਨ ਬਚਾਓ, ਅਸੀਂ ਨਾਲ ਖੜੇ ਹਾਂ। ਹੁਣ ਉਹੀ ਬੀਜੇਪੀ ਇਹ ਗੱਲ ਕਹਿੰਦੀ ਹੈ, ਉਹ ਕਹਿੰਦੀ ਜੀ ਅਸੀਂ ਦੋ ਹਫ਼ਤੇ ਦਾ ਪ੍ਰੋਗਰਾਮ ਮਿੱਥ ਲਿਆ, ਕਿਸਾਨ ਬਚਾਓ ਜ਼ਮੀਨ ਬਚਾਓ, ਪਟਿਆਲੇ ਤੋਂ ਯਾਤਰਾ ਸ਼ੁਰੂ ਕਰਨ ਲੱਗੇ ਜੀ ਅਸੀਂ।
ਹੂੰ ਤੇ ਸੀ ਆਰ ਪੀ ਐਫ ਦੀ ਗੱਡੀ ਕਿੱਥੇ ਡਿੱਗੀ ਹੈ ਜੀ? ਖੱਡ 'ਚ।
ਇਹ ਜੀ ਬੜੀ ਦੁੱਖ ਦੀ ਖਬਰ ਆਈ ਜੀ, ਜੰਮੂ ਕਸ਼ਮੀਰ ਦੇ ਵੱਲੋਂ ਜਾਣਕਾਰੀ ਮਿਲੀ ਹੈ ਇਹ, ਤੇ ਬੜੀ ਇਹ ਦਰਦਨਾਕ ਖਬਰ ਆ। ਜੰਮੂ ਕਸ਼ਮੀਰ ਦੇ ਵਿੱਚ ਊਧਮਪੁਰ ਜ਼ਿਲ੍ਹੇ ਦੇ ਬਸੰਤਗੜ੍ਹ ਇਲਾਕੇ ਦੇ ਵਿੱਚ ਅੱਜ ਸਵੇਰੇ ਸਾਢੇ ਦਸ ਵਜੇ ਦੇ ਕਰੀਬ ਸਿੰਘ ਸਾਹਿਬ ਸੀ ਆਰ ਪੀ ਐਫ ਦੇ ਜਵਾਨਾਂ ਨਾਲ ਭਰੀ ਗੱਡੀ ਡਿੱਗ ਪਈ ਹੈ, ਦੋ ਸੌ ਫੁੱਟ ਡੂੰਘੀ ਖੱਡ 'ਚ ਡਿੱਗੀ ਆ। ਇਸ ਹਾਦਸੇ ਦੇ ਵਿੱਚ ਤਿੰਨ ਜਵਾਨਾਂ ਦੀ ਮੌਤ ਹੋ ਗਈ ਹੈ ਤੇ ਪੰਦਰਾਂ ਦੇ ਕਰੀਬ ਜ਼ਖਮੀ ਹੋਏ ਆ, ਪੰਜ ਜਵਾਨਾਂ ਦੀ ਹਾਲਤ ਗੰਭੀਰ ਹੈ। ਤੇ ਸੀ ਆਰ ਪੀ ਐਫ ਦੇ ਅਫਸਰਾਂ ਨੇ ਗੱਲ ਕਹੀ ਹੈ ਕਿ ਇਸ ਗੱਡੀ ਦੇ ਵਿੱਚ ਇੱਕ ਤੋਂ ਦੂਜੀ ਥਾਂ ਤੱਕ ਤੇ ਅਸੀਂ ਗਰੁੱਪ ਨੂੰ ਜਾਂ ਦਲ ਨੂੰ ਲੈ ਕੇ ਜਾ ਰਹੇ ਸੀਗੇ ਤੇ ਸੜਕ ਤੋਂ ਗੱਡੀ ਤਿਲਕੀ ਤੇ ਫਿਰ ਢਲਾਣ ਸੀ ਪਿੱਛੇ ਤੇ ਖੱਡ ਦੇ ਵਿੱਚ ਜਾ ਡਿੱਗੀ ਹੈ ਜੀ।
ਹਰਿਆਣੇ ਵਾਲੀ ਕਮੇਟੀ ਐਸ ਜੀ ਪੀ ਸੀ ਤੋਂ ਕਿੰਨੀ ਜ਼ਮੀਨ ਮੰਗਦੀ ਹੈ ਜੀ?
ਦੋ ਕਿੱਲੇ ਜ਼ਮੀਨ ਮੰਗ ਰਹੀ ਹੈ ਜੀ। ਅਸਲ ਦੇ ਵਿੱਚ ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਗਦੀਸ਼ ਸਿੰਘ ਝੀਂਡਾ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮੰਗ ਪੱਤਰ ਸੌਂਪਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹਰਿਆਣਵੀ ਸਿੱਖ ਸੰਗਤ ਦੇ ਲਈ ਹਰਿਮੰਦਰ ਸਾਹਿਬ ਦੇ ਨੇੜਲੇ ਗਲਿਆਰੇ ਦੇ ਵਿੱਚ ਦੋ ਏਕੜ ਜ਼ਮੀਨ ਦਿੱਤੀ ਜਾਵੇ ਤਾਂ ਜੋ ਅਸੀਂ ਉੱਥੇ ਵਿਸ਼ਾਲ ਸਰਾਂ ਬਣਾ ਸਕੀਏ। ਝੀਂਡਾ ਨੇ ਕਿਹਾ ਜੀ ਹਰਿਆਣੇ ਤੋਂ ਆਉਣ ਵਾਲੀ ਸਿੱਖ ਸੰਗਤ ਨੂੰ ਕਈ ਵਾਰੀ ਕਮਰੇ ਨਹੀਂ ਮਿਲਦੇ, ਵਿਅਕਤੀਗਤ ਤੌਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਇਸ ਕਰਕੇ ਮੰਗ ਕੀਤੀ ਗਈ ਹੈ।
ਤੇ ਬਾਕੀ ਮੌਸਮ ਦਾ ਹਾਲ ਕਿਹੋ ਜਿਹਾ ਜੀ? ਪੰਜਾਬ 'ਚ ਹੜ੍ਹ ਤਾਂ ਨਹੀਂ ਆਜੂ ਕਿਤੇ?
ਦੇਖੋ, ਹੜ੍ਹ ਦੀ ਇਹ ਗੱਲ ਕਹੀ ਗਈ ਹੈ ਵੀ ਸੰਭਾਵਨਾ ਪ੍ਰਗਟਾਈ ਗਈ ਆ ਵੀ ਜਿਸ ਤਰੀਕੇ ਦੇ ਨਾਲ ਡੈਮ ਫੁੱਲ ਬਟਾ ਫੁੱਲ ਹੋਏ ਪਏ ਆ ਤੇ ਜਿਸ ਤਰੀਕੇ ਨਾਲ ਪਾਣੀ ਹੁਣ ਛੱਡਿਆ ਵੀ ਜਾ ਰਿਹਾ, ਉਹਦੇ ਆਧਾਰ ਦੇ ਉੱਤੇ ਹੈ ਜੀ ਕਿ ਅਲਰਟ ਜਾਰੀ ਕੀਤਾ ਗਿਆ, ਕਿਉਂਕਿ ਅੱਜ ਇਹ ਪਤਾ ਲੱਗਾ ਜੀ ਕਿ ਜਿਹੜਾ ਪੌਂਗ ਡੈਮ ਆ, ਪੌਂਗ ਡੈਮ ਤੋਂ ਅੱਜ ਸਵੇਰੇ ਯਾਨੀ ਕਿ ਵੀਰਵਾਰ ਨੂੰ ਲਗਭਗ ਚਾਲੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਤੇ ਪੌਂਗ ਡੈਮ ਦਾ ਪਾਣੀ ਦਾ ਪੱਧਰ ਤਿੰਨ ਸੌ ਚੁਹੱਤਰ ਪੁਆਇੰਟ ਤੇ ਪਚਾਨਵੇਂ ਫੁੱਟ ਤੱਕ ਪਹੁੰਚ ਗਿਆ, ਜਿਹਦੇ ਤੋਂ ਬਾਅਦ ਛੇ ਗੇਟ ਦੋ ਫੁੱਟ ਤੱਕ ਖੋਲ੍ਹੇ ਗਏ ਆ। ਸੋ ਬਾਰਾਂ ਤਰੀਕ ਤੋਂ ਪੰਜਾਬ ਦੇ ਵਿੱਚ ਮੌਸਮ ਬਦਲ ਜਾਣਾ ਤੇ ਬਾਰਾਂ ਨੂੰ ਪੰਜਾਬ ਦੇ ਵਿੱਚ ਬੇਹੱਦ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ, thank you.
ਬਹੁਤ ਧੰਨਵਾਦ ਜੀ, ਧੰਨਵਾਦ।